ਸਰ, ਕੀ ਨਾਮ ਹੈ ਜੀ ਆਪਣਾ ਤੇ ਕਿਹੜੇ ਪਿੰਡ ਦੇ ਸਰਪੰਚ?
ਮੇਰਾ ਸੰਦੀਪ ਸਿੰਘ ਮੇਰਾ ਨਾਮ ਹੈ, ਝੰਡੀ ਪਿੰਡ ਤੋਂ ਜੀ।
ਸਰ, ਕੀ ਮਾਮਲਾ ਕੀ ਹੈ? ਪਿੰਡ ਦੇ ਵਿੱਚ ਪੇੜ ਕੱਟੇ ਗਏ ਨੇ, ਦਰਖਤ ਚੱਕਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਉਸ ਤੋਂ ਬਾਅਦ ਤੋਂ ਕੀ ਮਾਮਲਾ ਇਹਦੇ ਵਿੱਚ, ਕਦੋਂ ਤੁਹਾਨੂੰ ਪਤਾ ਲੱਗਿਆ?
ਸਰ, ਐਤਵਾਰ ਦੀ ਗੱਲ ਆ, ਅਸੀਂ ਇੱਕ ਨਾ ਪੰਚਾਇਤੀ ਫੈਸਲੇ 'ਚ ਗਏ ਸੀਗੇ, ਫੈਮਿਲੀ ਡਿਸਪਿਊਟ ਸੀਗਾ ਅਤੇ ਸਾਨੂੰ ਕਾਲ ਆਈ ਵੀ ਇੱਦਾਂ ਕਰਕੇ ਆ ਜਿਹੜਾ ਇਹ ਕੋਈ ਦਰੱਖਤ ਕੱਟ ਰਿਹਾ।
ਹੂੰ ਹੂੰ ਹੂੰ
ਠੀਕ ਹੈ, ਅਸੀਂ ਉਸ ਚੀਜ਼ ਦੀ ਦੇਖੀ, ਨੋਟਿਸ ਲਿਆ ਅਤੇ ਸਾਨੂੰ ਮੌਕੇ 'ਤੇ ਕੋਈ ਬੰਦਾ ਮਿਲਿਆ ਨਹੀਂ, ਪਰ ਦਰੱਖਤ ਜ਼ਰੂਰ ਕੱਟੇ ਹੋਏ ਆ। ਠੀਕ ਹੈ, ਉਹ ਦਿਖ ਰਿਹਾ ਸਾਹਮਣੇ ਪਏ ਆ। ਅਤੇ ਬਾਕੀ ਡਿਪਾਰਟਮੈਂਟ ਨਾਲ ਗੱਲ ਚੱਲ ਰਹੀ ਆ, ਜੋ ਵੀ ਦੋਸ਼ੀ ਆ ਉਹਦੇ 'ਤੇ ਅਸੀਂ ਕਾਰਵਾਈ ਦੇ ਉਹ 'ਚ ਰਾਤ 'ਚ ਕਰਾਂਗੇ।
ਪਿੰਡ ਵਾਲੇ ਖਿਲਾਫ ਨੇ, ਕਹਿੰਦੇ ਸਰਪੰਚ ਸਾਹਿਬ ਨੂੰ ਦੇਖਣਾ ਚਾਹੀਦਾ ਸੀਗਾ ਵੀ ਪਿੰਡ 'ਚ ਹੁੰਦੇ ਹੋਏ ਇਸ ਤਰੀਕੇ ਦੇ ਨਾਲ ਪੇੜ ਕੱਟੇ ਗਏ ਆ ਤੇ ਕਿਤੇ ਨਾ ਕਿਤੇ ਮਿਲੀ ਭੁਗਤ ਦਾ ਵੀ ਉਹ ਕਹਿ ਰਹੇ ਨੇ, ਇਹਦੇ ਪਿੱਛੇ ਕੀ ਕਾਰਨ?
ਨਹੀਂ, ਕੋਸ਼ਿਸ਼ ਕੀਤੀ, ਹਾਂ, ਉਹ ਪੇੜ ਕੱਟਣ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਚੱਕਣ ਦੀ।
ਹੂੰ
ਠੀਕ ਹੈ, ਅਸੀਂ ਪਿੰਡ ਤੋਂ ਉੱਦਣ ਬਾਹਰ ਸੀਗੇ, ਗਏ ਹੋਏ ਸੀਗੇ, ਪਰ ਉੱਥੇ ਹੀ ਰੁਕਾ ਤੀ ਹੈ।
ਹੂੰ
ਉਹ ਉੱਥੇ ਹੀ ਗਿਰੇ ਹੋਏ ਆ ਅਤੇ ਉਹ ਸਾਡੀ ਕਸਟਡੀ 'ਚ ਅਸੀਂ ਲਵਾਂਗੇ, ਜੋ ਵੀ ਇੱਕ ਪ੍ਰੋਸੀਜਰ ਆ ਉਸ ਅਕੋਰਡਿੰਗਲੀ ਉਹ ਕੰਮ ਹੋਊਗਾ ਉੱਤੇ।
ਹੂੰ ਕੀ ਤੁਹਾਨੂੰ ਪਤਾ ਸੀ ਇਸ ਦੇ ਬਾਰੇ ਪਹਿਲਾਂ? ਕਿਉਂਕਿ ਪਿੰਡ ਵਾਲੇ ਮਿਲੀ ਭੁਗਤ ਦੱਸ ਰਿਹਾ ਕਿ ਉਹ ਬਾਗੀ ਤੁਹਾਡੇ ਬਾਰੇ ਕਹਿ ਰਹੇ ਤਾਂ ਕਹਿ ਰਹੇ ਨੇ, ਕੀ ਕਾਰਨ ਕੀ ਇਹਦੇ ਵਿੱਚ?
ਨਹੀਂ, ਦੇਖੋ ਜੀ, ਮਿਲੀ ਭੁਗਤ ਨਹੀਂ, ਮਿਲੀ
ਕਿਉਂਕਿ ਪੇੜ ਕਟਾਉਣਾ, ਜਿਵੇਂ ਤੁਸੀਂ ਕਹਿ ਰਹੇ ਤੁਸੀਂ ਵਾਤਾਵਰਨ ਪ੍ਰੇਮੀ ਹੋ, ਪੇੜ ਕਟਾਉਣਾ ਇੱਕ ਪਾਸੇ ਤੇ ਉਹ ਜਗ੍ਹਾ ਸ਼ਾਮਲਾਟ ਦੇ ਉੱਪਰ ਕਬਜ਼ਾ ਕਰਨਾ, ਕੋਈ ਇੱਦਾਂ ਦੀ ਗੱਲਬਾਤ ਤਾਂ ਨਹੀਂ ਸਾਹਮਣੇ ਆ ਰਹੀ?
ਅਸਲ 'ਚ ਕੀ ਹੈ ਜੀ, ਮਿਲੀ ਭੁਗਤ ਹੁਣ ਅਗਲਾ ਹਰ ਇੱਕ ਜਿਹੜਾ ਇੱਕ ਦੋ ਐਂਟੀ ਆ ਜਾਂ ਖਿਲਾਫ ਆ, ਉਹ ਤਾਂ ਸਿਆਸਤ ਤੁਹਾਨੂੰ ਪਤਾ ਪਿੰਡ 'ਚ ਚੱਲਦੀ ਹੈ, ਕੋਈ ਕਹਿੰਦਾ ਮਿਲੀ ਭੁਗਤ ਆ।
ਹੂੰ ਹੂੰ
ਮਿਲੀ ਭੁਗਤ ਮੇਰੀ ਸਾਬਤ ਕਰ ਦੇਣ, ਠੀਕ ਹੈ, 1% ਵੀ ਅਗਰ ਮੇਰਾ ਰੋਲ ਆ ਉਹਦੇ 'ਚ ਤਾਂ ਜੋ ਵੀ ਸਜ਼ਾ, ਠੀਕ ਆ, ਤੁਸੀਂ ਦਿਓਗੇ ਮੈਂ ਮੰਨਣ ਨੂੰ ਤਿਆਰ ਆ।
ਹੂੰ
ਇੱਦਾਂ ਨਹੀਂ ਨਾ ਗੱਲ ਬਣਦਾ ਵੀ ਤੁਸੀਂ ਇਲਜ਼ਾਮ ਲਾ ਦਿਓ ਅਤੇ ਉਹ ਕਰ ਦਿਓ, ਉਹ ਗੱਲਾਂ ਨਹੀਂ ਆਉਂਦੀਆਂ।
ਹੂੰ
ਸਰਪੰਚ ਸਾਹਿਬ, ਇੱਦਾਂ ਗਏ ਤੁਸੀਂ ਇੱਥੇ ਐਪਲੀਕੇਸ਼ਨ ਦੇ BDO ਦਫ਼ਤਰ 'ਚ?
ਆਪਾਂ ਇਲਜ਼ਾਮ ਲਾ ਹਾਂ, ਉਹ ਮੈਨੂੰ ਪਤਾ ਲੱਗਿਆ ਵੀ ਉੱਥੇ ਇੱਕ ਐਪਲੀਕੇਸ਼ਨ ਗਈ ਹੋਈ ਆ ਅਤੇ ਉਸ 'ਤੇ ਕਾਰਵਾਈ ਹੈ ਜਿਹੜੀ ਬਣਦੀ ਆ ਉਹ ਹੋਏਗੀ।
ਕਿਵੇਂ ਸੰਤੁਸ਼ਟ ਕਿਵੇਂ ਕਰਾਓਗੇ ਆਪਣਾ ਪਿੰਡ ਵਾਲਿਆਂ ਨੂੰ ਜਿਹੜੇ ਕਹਿੰਦੇ ਨੇ ਵੀ ਇਹ ਤਾਂ ਮਿਲੀ ਭੁਗਤ ਹੈ ਜਾਂ ਕਿਵੇਂ ਕੱਟੇ ਗਏ ਪੇੜ, ਕਿਵੇਂ ਸੰਤੁਸ਼ਟੀ ਦਿਵਾਓਗੇ ਇਸ ਚੀਜ਼?
ਸਰ ਦੇਖੋ, ਦੋ ਚਾਰ ਜਿਹੜੇ ਹੈਗੇ ਆ ਅਗਲੇ ਕਰ ਰਹੇ ਨੇ ਮਿਲੀ ਭੁਗਤ ਆ, ਉਹਨਾਂ ਨੂੰ ਆਪਾਂ ਸੰਤੁਸ਼ਟ ਨਹੀਂ ਕਰਾ ਸਕਦੇ।
ਹੂੰ ਠੀਕ ਹੈ।
ਠੀਕ ਹੈ, ਉਹ ਤਾਂ ਬਾਕੀ ਜੋ ਪਿੰਡ ਆ ਸਭ ਨੂੰ ਪਤਾ ਵੀ ਹਾਂ ਕੋਈ ਮਿਲੀ ਭੁਗਤ ਨਹੀਂ। ਠੀਕ ਹੈ, ਜੇ ਮਿਲੀ ਭੁਗਤ ਹੁੰਦੀ, ਜੇ ਮਿਲੀ ਭੁਗਤ ਹੁੰਦੀ ਤਾਂ ਉਹ ਜਿਹੜੇ ਦਰੱਖਤ ਆ ਹੁਣ ਕਦੋਂ ਦੇ ਖੁਰਦ ਬੁਰਦ ਹੋਏ ਹੁੰਦੇ।
ਬਾਕੀ ਪਿੰਡ ਵਾਲਿਆਂ ਨੂੰ ਕੋਈ ਇਸ ਚੀਜ਼ ਦੇ ਬਾਰੇ, ਹਾਂ,
ਕੱਟਣ ਦੀ ਕੋਸ਼ਿਸ਼ ਕੀਤੀ ਹੋਈ ਆ, ਕੱਟੇ ਗਏ ਆ ਦੋ ਦਰੱਖਤ, ਤਿੰਨ ਦਰੱਖਤ, ਉਹ ਉੱਥੇ ਦੇ ਉੱਥੇ ਹੀ ਪਏ ਆ।
ਕਿਤੇ ਇਹ ਤਾਂ ਨਹੀਂ ਵੀ ਨਿਗਾਹ ਵਿੱਚ ਆ ਕੇ ਤਾਂ ਪਏ ਰਹਿ ਗਏ ਵੀ ਜੇ ਗੱਲ ਨਾ ਉਛਲਦੀ ਤਾਂ?
ਨਹੀਂ, ਨਿਗਾਹ 'ਚ ਤਾਂ ਸਾਡੇ ਆਇਆ, ਨਾਲ ਦੀ ਨਾਲ ਅਸੀਂ ਰੋਕਤੇ।
ਹੂੰ
ਠੀਕ ਹੈ, ਉਹ ਸਵੇਰੇ ਮੌਸਮ ਸ਼ਾਇਦ ਉਦੋਂ ਧੁੰਦ ਦਾ ਸੀਗਾ, ਅਸੀਂ ਬਾਹਰ ਸੀਗੇ, ਉਹਨਾਂ ਨੇ ਕੋਸ਼ਿਸ਼ ਕਰੀ ਵੀ ਹਾਂ ਸਰਪੰਚ ਬਾਹਰ ਆ ਵੀ ਅੱਜ ਜਲਦੀ ਜਲਦੀ ਕਰ ਦਿਉ। ਜਦੋਂ ਆਇਆ ਉਹਨੂੰ ਰੋਕਤਾ, ਉਹ ਤਾਂ ਉੱਥੇ ਹੀ ਪਏ ਨੇ ਨਾ, ਉਹ ਕਿਹੜਾ ਚੱਕੇ ਗਏ।
ਬਾਕੀ ਪਿੰਡ ਵਾਲਿਆਂ ਨਾਲ ਚਰਚਾ ਹੋਈ ਜਿਹੜੇ ਤੁਹਾਡੇ ਪੱਖ ਦੀ ਗੱਲ?
ਹਾਂ, ਉਹ ਵੀ ਹਾਲੇ ਮੈਨੂੰ ਪ੍ਰੋਪਰ ਕਲੀਅਰ ਨਹੀਂ ਹੈਗਾ, ਕਿਉਂਕਿ ਮੈਂ ਨਵਾਂ ਸਰਪੰਚ ਹਾਂ ਹਾਲੇ ਹੁਣ।
ਠੀਕ ਹੈ। ਕੀ ਚਾਹੁੰਦੇ ਕਿ ਉਹ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਇਸ ਦੇ ਉੱਪਰ ਕੀ ਹੋਣਾ ਚਾਹੀਦਾ ਅੱਗੇ?
ਇਸ 'ਤੇ ਜੋ ਵੀ ਕਾਨੂੰਨੀ ਕਾਰਵਾਈ ਹੈ ਜੀ ਉਹ ਹੋਣੀ ਚਾਹੀਦੀ ਹੈ, ਜੋ ਵੀ ਆ ਕਾਨੂੰਨ ਦਾ ਜੋ ਇੱਕ ਹੁੰਦਾ ਉਸ ਅਕੋਰਡਿੰਗਲੀ ਕਾਰਵਾਈ ਹੋਣੀ ਚਾਹੀਦੀ ਹੈ।
ਬਸ ਠੀਕ ਹੈ। ਸਰ, ਕੀ ਨਾਮ ਹੈ ਜੀ ਆਪਣਾ, ਕਿਹੜੇ ਪਿੰਡ ਤੋਂ ਹੈ ਜੀ?
ਪਿੰਡ ਝੰਡੀ ਜੀ, ਜਸਪਾਲ ਦਾਸ ਔਰ ਆਪਣਾ ਜੱਸ ਬਾਵਾ ਜੀ।
ਅੱਛਾ ਜੀ ਬਾਬੂ ਜੀ, ਕੀ ਮਾਮਲਾ ਕੀ ਹੈ? ਪਿੰਡ ਦੇ ਵਿੱਚ ਲਗਾਤਾਰ ਹਵਾ ਉੱਡ ਰਹੀ ਹੈ ਕਿ ਪੇੜ ਵੱਢੇ ਗਏ ਨੇ, ਕਿੰਨੇ ਪੇੜ ਦੀ ਗਿਣਤੀ ਹੈ ਤੇ ਕਿਹੜੀ ਜਗ੍ਹਾ ਤੇ ਵੱਢੇ ਗਏ ਨੇ?
ਪਿੰਡ ਝੰਡੀ ਆ ਜੀ, ਸਿਆਮਲਾਟ ਜ਼ਮੀਨ ਆ ਜੀ। ਪੰਜ ਛੇ ਪੇਡੇ ਨੇ ਜਿਹੜੇ ਵੱਢੇ ਦੇ ਨੇ ਕਬਜ਼ਾ ਕਰਨ ਦੀ ਉਹ ਕਰੀ ਜੀ 8 ਸਾਲ ਹੋ ਗਏ ਪਹਿਲਾਂ ਇਹਨਾਂ ਨੇ ਕੁਛ ਨਹੀਂ ਭਰਿਆ ਠੇਕਾ ਵਗੈਰਾ ਕੁਛ ਵੀ, ਤਾਂ ਹੁਣ ਕਬਜ਼ਾ ਦੀ ਕਹਿੰਦੇ ਕੋਠੀ ਪਾਵਾਂਗੇ ਆਪਾਂ, ਪੇੜ ਵਢਾ ਦਈਏ। ਮੂਲੀ ਭਿਗਤੀ ਨਾਲੇ ਕੰਮ ਹੋ ਰਿਹਾ ਹੈ।
ਕੌਣ ਕਬਜ਼ਾ ਕਰਨਾ ਚਾਹੁੰਦਾ ਤੇ ਕਿਹਦੀ ਕੋਠੀ ਪੈਣੀ ਹੈ?
ਉਰੇ ਅਮਰੀਕ ਸਿੰਘ ਪੁੱਤਰ ਯਾਦਵਿੰਦਰ ਉਰਫ ਹੈਪੀ, ਕਰਨਵੀਰ ਉਹਦਾ ਬੇਟਾ।
ਤੇ ਸਰਪੰਚ ਨੂੰ ਨਹੀਂ ਪਤਾ ਲੱਗਿਆ ਪਿੰਡ ਦੇ ਇਸ ਮਾਮਲੇ ਬਾਰੇ?
ਸਰਪੰਚ ਨੂੰ ਮੈਂ ਫੋਨ ਕਰਿਆ ਸੀਗਾ, ਸਰਪੰਚ ਕਹਿੰਦਾ ਵੀ ਮੈਨੂੰ ਤਾਂ ਕੁਛ ਪਤਾ ਨਹੀਂ। ਮੈਂ ਕਿਹਾ ਤੁਸੀਂ ਪਤਾ ਕਰੋ, ਤੁਹਾਨੂੰ ਸਰਪੰਚ ਬਣਾਇਆ, ਤੁਹਾਨੂੰ ਸਾਰਾ ਹੀ ਪਤਾ।
ਹੂੰ ਹੂੰ
ਇਹ ਰੇਲੀ ਭੁਗਤੀ ਹੈ ਸਾਰਾ। ਮੈਂਬਰ ਨੂੰ ਵੀ ਫੋਨ ਕਰਿਆ ਸੀ, ਇੱਕ ਦੋ ਮੈਂਬਰ ਆ, ਉਹਨਾਂ ਨੇ ਕਹਿੰਦਾ ਕੋਈ ਨਾ ਅਸੀਂ ਰੋਕ ਕਰਦੇ ਹਾਂ, ਪੁੱਛਦੇ ਹਾਂ, ਬਾਅਦ 'ਚੋਂ ਕੋਈ ਗੱਲ ਨਹੀਂ ਹੋਈ।
ਹੂੰ
ਉਹ ਤਾਂ ਮੈਂ ਉੱਪਰ ਅਰਜੀ ਦੇ ਕੇ ਫਿਰ ਰਕਾਏ ਨੇ ਇਹ ਪੇਡੇ।
ਅੱਛਾ ਜੀ, ਤੇ ਹੁਣ ਅੱਗੇ ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹਦਾ ਪਰਚਾ ਹੋਣਾ ਚਾਹੀਦਾ ਜੀ।
ਕਿਹਦੇ ਉੱਪਰ ਚਾਹੁੰਦੇ ਹੋ ਪਰਚਾ?
ਇਹ ਆਪਣਾ ਤਿੰਨਾਂ ਦੇ, ਯਾਦਵਿੰਦਰ, ਅਮਰੀਕ, ਆਪਣਾ ਕਰਨਵੀਰ ਉਹਨਾਂ ਦਾ ਬੇਟਾ।
ਨਾਮ ਦੱਸੋ। ਹਾਂ, ਕਰਨਵੀਰ ਹੈ ਜੀ। ਤੇ ਸਰਪੰਚ ਕਹਿੰਦੇ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਸੀਗਾ।
ਹਾਂਜੀ।
ਕੀ ਲੱਗਦਾ ਸਰਪੰਚ ਦਾ ਕੋਈ ਰੋਲ ਹੋਣਾ ਨਹੀਂ ਚਾਹੀਦਾ ਵੀ ਜਿਸ ਹਿਸਾਬ ਸਿਰ ਪਿੰਡ 'ਚ ਇਹੋ ਜਿਹਾ ਕੰਮ ਹੋ ਰਿਹਾ?
ਨਹੀਂ, ਸਰਪੰਚ ਨੂੰ ਫੋਨ ਕਰਿਆ, ਸਾਰਾ ਕੁਝ ਦੱਸਿਆ ਸਰਪੰਚ ਨੂੰ, ਸਾਰਾ ਕੁਝ ਹੀ ਪਤਾ ਸਰਪੰਚ ਨੂੰ।
ਹਾਂ, ਸਰਪੰਚ ਦੀ ਮਿਲੀ ਭੁਗਤ ਲੱਗਦੀ ਹੈ।
ਹਾਂਜੀ, ਪਹਿਲਾਂ ਇੱਕ ਟਾਹਲੀ ਵੱਢੀ ਉਹਨਾਂ ਨੇ, ਉਹ ਵੀ ਆਪਣੀ ਉੱਧਰ ਸੀਗੀ ਸਰਕਾਰੀ, ਉਹਦਾ ਕੋਈ ਨਹੀਂ ਆਪਣਾ ਮਤਾ ਮੁਤਾ ਪਾ ਕੇ ਕੋਈ ਇੱਦਾਂ ਉਹ ਨਹੀਂ ਕਰਿਆ ਇਹਨਾਂ ਨੇ।
ਹੂੰ ਹੂੰ ਸਰਪੰਚ ਦੀ
ਵੀ ਆਲ੍ਹਣੇ ਦੇਖੋ, ਦਰਖਤ ਨੇ, ਕੋਈ ਪੰਛੀ ਵਗੈਰਾ ਰਹਿੰਦੇ ਨੇ, ਆਲ੍ਹਣਾ ਹੀ ਪਾਇਆ ਜਾਂਦਾ ਹਨੀ, ਸੁਖੀ ਆਪਾਂ ਨੂੰ ਵਾਤਾਵਰਨ ਵੀ ਸਾਫ਼ ਰਹਿੰਦਾ। ਇਹ ਤਾਂ ਪੰਚਾਇਤ ਜਦੋਂ ਆਪਣਾ ਸਿਆਮਲਾਟ ਜ਼ਮੀਨਾਂ 'ਚ ਇਹ ਕੰਮ ਹੋਣ ਲੱਗ ਗਿਆ, ਜਦੋਂ ਬਾੜੇ ਖਾਣ ਲੱਗ ਗਈ ਖੇਤਾਂ ਨੂੰ, ਫਿਰ ਤਾਂ ਕੀ ਅੱਗੇ ਹੋ ਰਿਹਾ ਹੁਣ।
ਸਰਪੰਚ ਦੀ ਮਿਲੀ ਭੁਗਤ ਵੀ ਲੱਗਦੀ ਹੈ ਜੀ ਵਿੱਚ ਇਹਦੇ।
ਹਾਂਜੀ ਹਾਂਜੀ, ਬਿਲਕੁਲ।